ਹਾਂਜੀ, ਕੀ ਹਾਲ ਹੈ ਸਾਰਿਆਂ ਦਾ? ਮੈਂ ਤੁਹਾਡਾ ਆਪਣਾ Sufi Gujjar ਤੇ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਕ੍ਰਾਈਮ ਸਟੋਰੀ ਸ਼ੇਅਰ ਕਰਨ ਲੱਗਿਆ। ਇਹ ਮੁਕਤਸਰ ਦੇ ਨੇੜੇ ਇੱਕ ਪਿੰਡ ਆ ਥਾਂਦੇਵਾਲ, ਇਹ ਉੱਥੋਂ ਦੀ ਘਟਨਾ। ਇੱਕ ਮੁੰਡਾ ਹੁੰਦਾ ਬੜਾ ਹੀ ਸੋਹਣਾ ਸੁਨੱਖਾ, ਪਿੰਡ ਵਿੱਚ ਮਿਲਵਰਤਨ ਹੁੰਦਾ, ਕੋਈ ਲੜਾਈ ਝਗੜਾ ਨਹੀਂ, ਬੜਾ ਸਾਊ ਚੰਗੇ ਵਿਚਾਰਾਂ ਦਾ ਮੁੰਡਾ ਹੁੰਦਾ ਤੇ ਵੀਹ ਪੱਚੀ ਕਿੱਲੇ ਉਹਨੂੰ ਜ਼ਮੀਨ ਆਉਂਦੀ ਹੁੰਦੀ ਆ। ਤੇ ਫਿਰ ਮਾਂ-ਬਾਪ ਸੋਚਦੇ ਆ, ਯਾਰ ਮੁੰਡਾ ਕੱਲਾ ਕੱਲਾ ਮੁੰਡਾ, ਇਹਦੇ ਵਾਸਤੇ ਕੁੜੀ ਲੱਭਦੇ ਆ। ਤੇ ਕੁੜੀ ਲੱਭੀ ਬੜੀ ਸੋਹਣੀ ਸੁਨੱਖੀ। ਚਲੋ ਜੀ, ਵਿਆਹ ਹੋ ਜਾਂਦਾ, ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹੁੰਦੇ ਆ। ਤੇ ਇੱਕ ਉਸ ਮੁੰਡੇ ਦਾ ਇੱਕ ਭਾਣਜਾ ਹੁੰਦਾ, ਘਰੇ ਆਉਣਾ ਜਾਣਾ ਲੱਗਿਆ ਰਹਿੰਦਾ। ਤੇ ਮੁੰਡਾ ਕਬੱਡੀ ਪਲੇਅਰ ਹੁੰਦਾ, ਵਧੀਆ ਖੇਡਦਾ ਹੁੰਦਾ। ਮਾਮੇ ਨੂੰ ਵੀ ਖੁਸ਼ੀ ਹੁੰਦੀ, ਹਾਂ ਯਾਰ ਮੇਰਾ ਭਾਣਜਾ ਕਬੱਡੀ ਪਲੇਅਰ ਆ, ਵਧੀਆ ਖੇਡਦਾ, ਅੱਗੇ ਤੱਕ ਜਾਊਗਾ। ਹਰ ਬੰਦਾ ਸੋਚਦਾ ਆਪਣੇ ਭਾਣਜਾ ਬਾਰੇ, ਹਾਲਾਂਕਿ ਔਰਤਾਂ ਘੱਟ ਸੋਚਦੀਆਂ, ਬੰਦੇ ਜ਼ਿਆਦਾ ਸੋਚਦੇ ਆ, ਚਾਹੇ ਜਿੱਦਾਂ ਦੇ ਵੀ ਹੋਣ। ਜਿਹੜੀ ਉਹਦੀ ਮਾਮੀ ਹੁੰਦੀ ਆ ਮੁੰਡੇ ਦੀ, ਜਿਹਦੇ ਨਾਲ ਉਹਦਾ ਗਲਤ ਰਿਲੇਸ਼ਨ ਹੁੰਦੇ ਆ, ਤੇ ਤੁਹਾਨੂੰ ਪਤਾ ਛੱਤੀ ਚਰਿੱਤਰ ਨਾਰ ਦੇ, ਉਹ ਆਪਣਾ ਮੁੰਡੇ ਨੂੰ ਕਹਿੰਦੀ ਆ। ਮੁੰਡਾ ਇੱਕ ਦਿਨ ਗੱਲ ਸ਼ੇਅਰ ਕਰਦਾ ਕਿ ਮੈਂ ਤਾਂ ਦੁਬਈ ਚਲਾ ਜਾਣਾ ਗਾ, ਉੱਥੇ ਨਾਲੇ ਕੰਮ ਕਰੂੰਗਾ, ਨਾਲੇ ਮੈਂ ਆਪਣਾ ਕਬੱਡੀ ਵਗੈਰਾ ਤਾਂ ਮੈਂ ਖੇਡੀ ਜਾਊਂਗਾ। ਤੇ ਉਹ ਕਹਿੰਦੇ ਤੂੰ ਛੱਡ ਪਰੇ ਦੁਬਈ ਨੂੰ, ਆਪਾਂ ਕੈਨੇਡਾ ਅਮਰੀਕਾ ਚੱਲਦੇ ਹਾਂ, ਵੀਹ ਪੱਚੀ ਕਿੱਲੇ ਜ਼ਮੀਨ ਆਉਂਦੀ ਆ, ਕੀ ਕਰਨਾ ਤੂੰ ਦੁਬਈ ਜਾ ਕੇ? ਉਹ ਕਹਿੰਦੇ ਕਿੱਦਾਂ ਪੋਸੀਬਲ ਹੋ ਸਕਦਾ? ਕਹਿੰਦੇ ਪੋਸੀਬਲ ਤਾਂ ਆਪੇ ਹੋ ਜਾਊਗਾ ਜੇ ਤੂੰ ਚਾਹਵੇਂ। ਉਹ ਕਹਿੰਦਾ ਸਿੱਧੀ ਸਿੱਧਾ ਦੱਸ ਵੀ ਗੱਲ ਕੀ ਆ। ਕਹਿੰਦੇ ਤੂੰ ਆਪਣੇ ਮਾਮੇ ਨੂੰ ਮਾਰ ਦੇ। ਮੁੰਡਾ ਹੱਕਾ ਬੱਕਾ ਰਹਿੰਦਾ, ਇਹ ਕੀ ਗੱਲ, ਮੇਰੇ ਮਾਮੇ ਨੂੰ ਮਾਰਨ ਨੂੰ ਕਹਿ ਰਹੀ ਆ। ਉਹ ਕਿਵੇਂ ਨਾ ਕਿਵੇਂ ਕਰਕੇ ਮੁੰਡੇ ਨੂੰ ਆਪਣੀਆਂ ਗੱਲਾਂ ਵਿੱਚ ਲੈ ਕੇ ਕਹਿੰਦੀ ਮੈਂ ਇਹਨੂੰ ਨੀਂਦ ਦੀਆਂ ਗੋਲੀਆਂ ਦੇ ਦੂੰਗੀ। ਘਰ ਵਿੱਚ ਨਾ ਤਲਾਬ ਟਾਈਪ ਬਣਿਆ ਹੁੰਦਾ ਜਿਹਦੇ ਵਿੱਚ ਪਾਣੀ ਸਟੋਰ ਕੀਤਾ ਜਾਂਦਾ, ਪਾਣੀ ਇਕੱਠਾ ਜਾਂਦਾ। ਕਹਿੰਦੇ ਮੈਂ ਇਹਨੂੰ ਨੀਂਦ ਦੀਆਂ ਗੋਲੀਆਂ ਦੇ ਦੂੰ ਤੇ ਜਦੋਂ ਇਹ ਨਸ਼ੇ ਦੀ ਹਾਲਤ 'ਚ ਹੋਊਗਾ ਤੇ ਮੈਂ ਇਹਨੂੰ ਪਾਣੀ 'ਚ ਧੱਕਾ ਮਾਰ ਦੂੰਗੀ, ਡੁੱਬ ਕੇ ਮਰ ਜਾਊਗਾ। ਕਹਿ ਦਾਂਗੇ ਪਿੰਡ ਵਾਲਿਆਂ ਨੂੰ ਕਿ ਖਾਧੀ ਪੀਤੀ 'ਚ ਮਰ ਗਿਆ, ਇੱਕ ਘਟਨਾ ਸਾਬਿਤ ਹੋਊਗੀ ਤੇ ਫਿਰ ਆਪਾਂ ਚਲੇ ਜਾਵਾਂਗੇ। ਚਲੋ ਜੀ, ਮੋਟਾ ਦਿਮਾਗ, ਤੁਸੀਂ ਸਮਝ ਹੀ ਸਕਦੇ ਹੋ ਮੈਂ ਕਿੱਥੇ ਗੱਲ ਬੋਲ ਰਿਹਾ। ਤੇ ਮੁੰਡਾ ਕਹਿੰਦਾ ਠੀਕ ਆ। ਉਹਨਾਂ ਨੇ ਇੱਦਾਂ ਹੀ ਕੀਤਾ, ਨੀਂਦ ਦੀਆਂ ਗੋਲੀਆਂ ਦਿੱਤੀਆਂ ਤੇ ਬੰਦੇ ਨੂੰ ਕੋਈ ਅਸਰ ਨਹੀਂ ਹੋਇਆ, ਕਿਉਂਕਿ ਬੰਦਾ ਦਾਰੂ ਦੂਰੂ ਪੀ ਲੈਂਦਾ ਸੀ ਤੇ ਦਾਰੂ ਪੀਣ ਵਾਲੇ ਬੰਦੇ ਨੂੰ ਨਸ਼ੇ ਦੀਆਂ ਗੋਲੀਆਂ ਜਾਂ ਨੀਂਦ ਦੀਆਂ ਗੋਲੀਆਂ ਘੱਟ ਹੀ ਅਸਰ ਕਰਦੀਆਂ। ਚਲੋ ਜੀ, ਉਹ ਪਲਾਨ ਤਾਂ ਹੋ ਗਿਆ ਫੇਲ। ਫਿਰ ਉਹਦੀ ਮਾਮੀ ਨੇ ਇੱਕ ਹੋਰ ਯੋਜਨਾ ਬਣਾਈ। ਕਹਿੰਦੇ ਇਹਨੂੰ ਤੂੰ ਜਿੱਦਾਂ ਕਿੱਦਾਂ ਕਰਕੇ ਇਹਨੂੰ ਮਾਰ ਦੇ, ਮੈਨੂੰ ਨਹੀਂ ਪਤਾ, ਮੈਨੂੰ ਤੂੰ ਚਾਹੀਦਾ, ਜ਼ਮੀਨ ਹੈਗੀ ਆਪਣੇ ਕੋਲੇ, ਆਪਾਂ ਬਾਹਰ ਨਿਕਲ ਜਾਂਗੇ ਤੇ ਫਿਰ ਇਕੱਠੇ ਰਹਾਂਗੇ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਫਲਾਣਾ ਢਿੰਕਾ, ਤਰ੍ਹਾਂ ਤਰ੍ਹਾਂ ਦੇ ਟੋਟਕੇ ਅਪਣਾ ਕੇ ਮੁੰਡੇ ਨੂੰ ਆਪਣੇ ਵੱਸ 'ਚ ਕਰ ਲਿਆ।
ਤੇ ਮੁੰਡਾ ਘਰ ਆਂਦਾ, ਮਾਮੇ ਨੂੰ ਕਹਿੰਦਾ, ਮਾਮਾ ਚੱਲ ਯਾਰ ਅੱਜ ਸੂਏ ਤੇ ਆ ਕੇ ਆਪਾਂ ਦਾਰੂ ਪੀਂਦੇ ਆ ਤੇ ਗੱਲਾਂ ਬਾਤਾਂ ਕਰਦੇ ਆ। ਮਾਮਾ ਕਹਿੰਦਾ ਚੱਲ ਭਾਣਜੇ। ਤੇ ਚਲੋ ਜੀ ਦੋਵੇਂ ਮਾਮਾ ਭਾਣਜਾ ਚਲੇ ਜਾਂਦੇ ਸੂਏ ਤੇ, ਪੈਗ ਸੈਗ ਲਾਣਾ ਸ਼ੁਰੂ ਕਰਦੇ ਆ ਤੇ ਭਾਣਜਾ ਮੋਟੇ ਮੋਟੇ ਪੈਗ ਬਣਾ ਕੇ ਆਪਦੇ ਮਾਮੇ ਨੂੰ ਪਿਆਣਾ ਸ਼ੁਰੂ ਕਰ ਦਿੰਦਾ। ਤੇ ਮਾਮਾ ਅੱਗੋਂ ਰੋਕਦਾ, ਕਹਿੰਦਾ ਨਾ ਭਾਣਜੇ ਐਂ ਨਾ ਕਰ, ਤੈਨੂੰ ਪਤਾ ਮੈਂ ਕਿੰਨੀ ਕੁ ਪੀਨਾ ਤੇ ਜ਼ਿਆਦਾ ਹੋ ਜੂਗੀ, ਰਹਿਣ ਦੇ। ਉਹ ਕਹਿੰਦਾ ਮਾਮਾ ਮੈਂ ਤੇਰਾ ਭਾਣਜਾ, ਭਾਣਜੇ ਦਾ ਭਾਣਜੇ ਨਾਲ ਬਹਿ ਕੇ ਨਹੀਂ ਦਾਰੂ ਪੀਏਗਾ? ਉਹ ਕਹਿੰਦਾ ਜੇ ਇਹ ਗੱਲ ਆ ਤਾਂ ਫਿਰ ਪਾ। ਚਲੋ ਜੀ ਭਾਣਜਾ ਪੈਗ ਪਾਉਂਦਾ ਗਿਆ, ਮਾਮਾ ਖਿੱਚਦਾ ਗਿਆ। ਤੇ ਫਿਰ ਥੋੜ੍ਹਾ ਟਾਈਮ ਹੋਣ ਤੋਂ ਬਾਅਦ ਉਹਦਾ ਜਿਹੜਾ ਮਾਮਾ ਸੀ ਉਹਦੇ ਭਾਣਜੇ ਨੂੰ ਕਹਿੰਦਾ, ਕਹਿੰਦਾ ਪੁੱਤ ਗੱਲ ਸੁਣ, ਕਹਿੰਦਾ ਤੂੰ ਕਬੱਡੀ ਨਾ ਛੱਡੀ, ਕਬੱਡੀ ਖੇਡ, ਜੇ ਤੈਨੂੰ ਕਿਸੇ ਪੈਸੇ ਧੇਲੇ ਦੀ ਲੋੜ ਆ ਤਾਂ ਮੇਰੇ ਤੋਂ ਮੰਗ ਲਈ, ਸੰਗੀ ਨਾ, ਮੇਰੀ ਤੈਨੂੰ ਫੁੱਲ ਸਪੋਰਟ ਆ। ਤੇ ਭਾਣਜਾ ਸੋਚਦਾ ਯਾਰ ਮੇਰਾ ਮਾਮਾ ਮੇਰੇ ਬਾਰੇ ਇੰਨਾ ਕੁਝ ਸੋਚੀ ਬੈਠਾ ਹੈਗਾ। ਉਹਦੀ ਅੱਖਾਂ 'ਚ ਹੰਝੂ ਆ ਜਾਂਦੇ ਆ ਤੇ ਉਹ ਸਾਈਡ 'ਤੇ ਆ ਕੇ ਉਹਨੂੰ ਫੋਨ ਕਰਦਾ, ਕਹਿੰਦਾ ਮੈਂ ਤਾਂ ਨਹੀਂ ਮਾਰ ਸਕਦਾ, ਮੇਰੇ ਤੋਂ ਨਹੀਂ ਹੋਣਾ ਇਹ। ਉਹ ਕਹਿੰਦੀ ਤੇਰੇ ਕੋਲ ਨਹੀਂ ਹੋਣਾ ਤਾਂ ਮੈਂ ਮਾਰ ਦੇਣਾ, ਮੈਨੂੰ ਨਹੀਂ ਪਤਾ, ਜਿਵੇਂ ਤਿਵੇਂ ਕਰਕੇ ਇਹਨੂੰ ਮਾਰ, ਨਹੀਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਹੁਣ ਸੌ ਟੋਟਕੇ ਅਪਣਾਏ ਹੋਣੇ ਆ। ਮੁੰਡੇ ਨੇ ਜਿਵੇਂ ਤਿਵੇਂ ਕਰਕੇ ਸਕੂਟਰ ਦੇ ਇੱਕ ਕਲੱਚ ਵਾਇਰ ਹੁੰਦੀ ਹੈ ਲੋਹੇ ਦੀ, ਉਹ ਨਾਲ ਪਹਿਲਾਂ ਹੀ ਲੈ ਗਿਆ ਸੀ। ਉਹਨੇ ਕੀ ਕੀਤਾ, ਪਿੱਛੋਂ ਜਾ ਕੇ ਮਾਮੇ ਦਾ ਗਲਾ ਘੋਟ ਕੇ, ਤੇ ਜਦੋਂ ਮਾਮੇ ਦਾ ਸਾਹ ਘੁੱਟਣ ਲੱਗ ਗਿਆ ਤਾਂ ਮਾਮਾ ਹਲੇ ਵੀ ਕਹਿ ਰਿਹਾ, ਕਹਿੰਦਾ ਭਾਣਜੇ ਨਾ ਕਰ ਯਾਰ, ਮੇਰਾ ਸਾਹ ਘੁੱਟ ਰਿਹਾ, ਮਜ਼ਾਕ ਨਾ ਕਰ ਮੇਰੇ ਨਾਲ। ਉਹਨੂੰ ਤਾਂ ਮਜ਼ਾਕ ਹੀ ਲੱਗ ਰਿਹਾ ਸੀ ਕਿ ਭਾਣਜਾ ਮੇਰੇ ਨਾਲ ਮਜ਼ਾਕ ਕਰ ਰਿਹਾ। ਪਰ ਜਿਵੇਂ ਤਿਵੇਂ ਕਰਕੇ ਭਾਣਜਾ ਆਪਣੇ ਮਾਮੇ ਨੂੰ ਮਾਰ ਦਿੰਦਾ। ਚਲੋ ਜੀ ਉਸ ਤੋਂ ਬਾਅਦ ਪੁਲਿਸ ਇਨਕੁਆਇਰੀ ਹੁੰਦੀ ਆ। ਪੁਲਿਸ ਨੂੰ ਵੀ ਸ਼ੱਕ ਹੁੰਦਾ ਯਾਰ, ਪਤਾ ਕਰਦੇ ਆ ਪਿੰਡਾਂ 'ਚ ਕਿ ਮੁੰਡਾ ਬੜਾ ਚੰਗਾ ਸੀ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ। ਪਿੰਡ ਘਰੇ ਜਾਂਦੇ ਆ, ਰੋਣਾ ਧੋਣਾ ਲੱਗਿਆ ਹੁੰਦਾ, ਕੱਲਾ ਕੱਲਾ ਮੁੰਡਾ। ਤੇ ਪੁਲਿਸ ਨੂੰ ਜਦੋਂ ਪਤਾ ਚੱਲਦਾ ਕਿ ਯਾਰ ਜਦੋਂ ਇੱਦਾਂ ਕੋਈ ਗੱਲਬਾਤ ਨਹੀਂ ਹੈਗੀ, ਉਹਨਾਂ ਨੇ ਸਾਰਿਆਂ ਤੋਂ ਉਹਨਾਂ ਦੇ ਫੋਨ ਮੰਗੇ ਤੇ ਉਹਦੀ ਘਰ ਵਾਲੀ ਕੋਲੋਂ ਵੀ ਉਹਦਾ ਫੋਨ ਮੰਗਿਆ ਤੇ ਘਰ ਵਾਲੀ ਨੇ ਫੋਨ ਦਿੱਤਾ ਨਹੀਂ। ਜਿਵੇਂ ਤਿਵੇਂ ਕਰਕੇ ਉਹਨਾਂ ਨੇ ਕਾਲ ਦੀਆਂ ਡਿਟੇਲਾਂ ਕੱਢੀਆਂ। ਜਦੋਂ ਡਿਟੇਲਾਂ ਕੱਢੀਆਂ ਪਤਾ ਚੱਲਿਆ ਵੀ ਰਾਤ ਦੇ ਦੋ ਵਜੇ ਕਾਲ, ਤਿੰਨ ਵਜੇ ਕਾਲ, ਦੋ ਦੋ ਘੰਟੇ ਗੱਲਾਂ ਬਾਤਾਂ ਹੋ ਰਹੀਆਂ ਮਾਮੀ ਤੇ ਭਾਣਜੇ ਵਿੱਚ। ਫਿਰ ਉਹਨਾਂ ਨੇ ਭਾਣਜਾ ਚੱਕ ਲਿਆ ਤੇ ਭਾਣਜੇ ਨਾਲ ਗੱਲਬਾਤ ਕੀਤੀ ਤੇ ਭਾਣਜਾ ਸਾਰੀਆਂ ਗੱਲਾਂ ਮੰਨ ਗਿਆ। ਕਹਿੰਦਾ ਜੀ ਇੱਦਾਂ ਇੱਦਾਂ ਕਰਕੇ ਐਂ ਸਾਡੀ ਗੱਲਬਾਤ ਹੋਈ ਆ ਤੇ ਇਹਨੇ ਮੈਨੂੰ ਜਿਵੇਂ ਤਿਵੇਂ ਕਰਕੇ ਮੈਨੂੰ ਧੱਕਾ ਕੀਤਾ ਜਾਂ ਮੈਨੂੰ ਆਪਣੀਆਂ ਗੱਲਾਂ ਵਿੱਚ ਲੈ ਕੇ ਮੈਨੂੰ ਮਾਰਨ ਲਈ ਮਜਬੂਰ ਕੀਤਾ। ਇਹ ਕਹਿੰਦੇ ਸੀ ਕਿ ਆਪਾਂ ਬਾਹਰ ਚਲੇ ਜਾਵਾਂਗੇ, ਪਰ ਮੈਂ ਆਪਣੇ ਮਾਮੇ ਨੂੰ ਮਾਰਨਾ ਨਹੀਂ ਚਾਹੁੰਦਾ ਸੀ, ਪਰ ਇਹਨੇ ਮੇਰੇ ਤੋਂ ਕਰਵਾਤਾ।
ਤੇ ਇਸ ਤੋਂ ਤੁਹਾਨੂੰ ਇਹ ਸਿੱਖਣ ਨੂੰ ਮਿਲਦਾ ਕਿ ਇੱਕ ਤਾਂ ਔਰਤ ਜਾਤ ਦੇ ਪਿੱਛੇ ਲੱਗ ਕੇ ਕਦੇ ਵੀ ਆਪਣੇ ਭਰਾਵਾਂ ਨਾਲ, ਆਪਣੇ ਪਿਓ ਨਾਲ, ਆਪਣੇ ਰਿਸ਼ਤੇਦਾਰਾਂ ਨਾਲ ਨਾ ਵਿਗਾੜੋ। ਜੇ ਇੱਦਾਂ ਦੀ ਜਨਾਨੀ ਤੁਹਾਨੂੰ ਤੁਹਾਡੇ ਰਿਲੇਸ਼ਨ ਦੇ ਜਾਂ ਤੁਹਾਡੇ ਰਿਸ਼ਤੇਦਾਰਾਂ ਦੇ ਕਿੱਥੇ ਮਿਲਦੀ ਆ, ਤਾਂ ਉਹ ਤੋਂ ਪਾਸਾ ਹੀ ਵੱਟਿਆ ਚੰਗਾ, ਕਿਉਂਕਿ ਗਲਤ ਔਰਤ ਘਰ ਉਜਾੜ ਵੀ ਸਕਦੀ ਆ ਤੇ ਸਹੀ ਔਰਤ ਘਰ ਨੂੰ ਸੁਰਗ ਬਣਾ ਵੀ ਸਕਦੀ ਆ। ਸੋ ਬਾਕੀ ਤੁਸੀਂ ਆਪਣੇ ਆਪਣੇ ਰਿਵਿਊ ਜ਼ਰੂਰ ਦਿਓ, ਆਪਣੇ ਆਪਣੇ ਵਿਚਾਰ ਕਿ ਕੌਣ ਸਹੀ ਆ, ਕੌਣ ਗਲਤ ਆ, ਤੇ ਬਾਕੀ ਰੱਬ ਰਾਖਾ। ਅੱਜ ਕੱਲ੍ਹ ਦੇ ਸਮੇਂ 'ਚ ਬਹੁਤ ਕੁਛ ਚੱਲ ਰਿਹਾ। ਮਾਵਾਂ ਆਪਣੇ ਆਸ਼ਕ ਨਾਲ ਮਿਲ ਕੇ ਆਪਣੇ ਪੁੱਤ ਨੂੰ ਮਾਰ ਦਿੰਦੀਆਂ, ਆਪਣੇ ਘਰ ਵਾਲੇ ਨੂੰ ਮਾਰ ਦਿੰਦੀਆਂ, ਆਪਣੇ ਪਿਓ ਤੱਕ ਨੂੰ ਮਾਰ ਦਿੰਦੀਆਂ, ਆਪਣੇ ਬੱਚਿਆਂ ਤੱਕ ਨੂੰ ਮਾਰ ਦਿੰਦੀਆਂ। ਅੱਜ ਦੇ ਸਮੇਂ 'ਚ ਇਹ ਨਹੀਂ ਸਮਝ ਲੱਗ ਰਹੀ ਦੁਨੀਆ ਜਾ ਕਿੱਥੇ ਰਹੀ ਆ, ਕਿ ਸਾਲਾ ਕਾਮ ਵਾਸਨਾ ਇੰਨੀ ਵੱਧ ਗਈ ਆ ਕਿ ਰਿਸ਼ਤੇ ਨਾਤੇ ਸਭ ਉਹਦੇ ਅੱਗੇ ਫਿੱਕੇ ਪੈ ਜਾਂਦੇ ਆ। ਸੋ ਰੱਬ ਰਾਖਾ, ਕਲਯੁੱਗ ਚੱਲ ਰਿਹਾ, ਪੀਕ ਤੇ ਚੱਲ ਰਿਹਾ।